ਮੁੜ ਕੇ ਭੈਣਾਂ ਸਾਡੀਆਂ 12 ਸਾਲ ਬਘਾਨੇ ਬੰਨ੍ਹ ਬੰਨ੍ਹ ਕੇ ਗੈਂਸੀ ਡਾਉਂਦੀਆਂ ਰਹੀਆਂ, ਨਾਲ ਰੁੱਕੇ ਬੰਨ੍ਹ ਕੇ। ਬੜੀ ਘਾਲਣਾ ਘਾਲੀ ਉਹਨਾਂ, ਬਹੁਤ ਤਰਸਦੀਆਂ ਰਹੀਆਂ ਨੇ, ਬਹੁਤ ਵੱਡੀ ਘਾਲਣਾ ਘਾਲੀ ਉਹਨਾਂ। ਗੋਲੀ ਤੋਂ ਨਹੀਂ ਡਰਦੀਆਂ ਰਹੀਆਂ ਮਿਲਟਰੀਆਂ ਦੇ, ਮਾਰ ਦਿਓ ਗੋਲੀ ਤੋਂ, ਹਾਂ।
ਮਨ ਕਿਹੜੀ ਗੱਲੋਂ ਬਾਪੂ ਜੀ ਭਰਦਾ ਤੁਹਾਡਾ?
ਮਨ ਇੱਥੇ ਨਾ ਯਾਦ ਪੈਂਦੀ ਹੈ ਫਿਰ ਜਦੋਂ ਰੋਂਦੀਆਂ। ਇਹ ਭੈਣਾਂ ਸਾਡੀਆਂ ਨਾਲ ਪਿਆਰ ਹੀ ਆ। ਹਾਂ, ਉਹ ਬਹੁਤ ਜ਼ਿਆਦਾ ਪਿਆਰ ਕਰਦੀਆਂ ਮੈਂ।
ਭੈਣ ਨੂੰ ਨਨਕਾਣਾ ਸਾਹਿਬ ਦੀ ਧਰਤੀ ਤੇ ਗਲੇ ਲਾ ਕੇ ਜਾਰੋ ਜ਼ਾਰ ਨੀਰ ਕੇਰ ਕੇ ਰੋਂਦੇ ਹੋਏ ਮਿਲਦੇ ਨਜ਼ਰ ਆ ਰਹੇ ਹੋ।
ਬਹੁਤ ਜ਼ਿਆਦਾ ਹੀ ਉਹ ਕਰਦੀਆਂ ਨੇ, ਇੰਨਾ ਕੋਈ ਕਰ ਹੀ ਨਹੀਂ ਸਕਦਾ ਜਿੰਨਾ ਉਹ ਕਰਦੀਆਂ ਨੇ। ਨਾ ਮਾਂ ਦੇ ਨਾਲ ਨਹੀਂ, ਉਹ ਤੇ ਤਰਸੇ ਦੀ ਮਰ ਗਈ, ਅਸੀਂ ਵੀ ਤਰਸੇ ਦੇ ਮਰ ਗਏ, ਨਹੀਂ ਮਿਲਾਪ ਹੋਇਆ। ਮਿਲਟਰੀ ਪਈ ਆ ਤੇ ਸਾਨੂੰ ਵੀ ਲੈ ਗਈ ਆ ਤੇ ਸਾਡੀ ਮਾਤਾ ਨੂੰ ਵੀ ਲੈ ਗਈ ਆ ਕੈਂਪ ਦੇ ਵਿੱਚ ਅੰਮ੍ਰਿਤਸਰ। ਉਦੋਂ ਮੈਂ 1.5 ਸਾਲ ਦਾ, ਭੈਣ ਮੇਰੀ 3 ਸਾਲਾਂ ਦੀ ਸੀ ਉਦੋਂ। ਇਹ ਜੀ ਬੜੇ ਅਸੀਂ ਤਰਲਿਆਂ ਨਾਲ ਪਲੇ ਆ ਬਹੁਤ ਜ਼ਿਆਦਾ ਕਿ ਉਦੋਂ ਗਰੀਬੀ ਬੜੀ ਹੁੰਦੀ ਸੀ, ਤੁਹਾਨੂੰ ਪਤਾ ਹੀ ਆ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ 47 ਦੀ ਵੰਡ ਵੇਲੇ ਬਹੁਤ ਸਾਰੇ ਰੰਗੀ ਵਸਦੇ ਹੱਸਦੇ ਵਸਦੇ ਪਰਿਵਾਰ ਤੇ ਭਾਈਚਾਰੇ ਵਿਛੋੜ ਦਿੱਤੇ ਜਾਂਦੇ ਨੇ। ਜਦੋਂ ਵਿਛੋੜੇ ਦੀ ਗੱਲ ਆਉਂਦੀ ਹੈ ਤੇ ਕਿਤੇ ਨਾ ਕਿਤੇ ਜਦੋਂ ਵਿਛੜਨਾ ਪੈ ਜਾਵੇ ਤਾਂ ਉਹਨਾਂ ਦਾ ਦਿਲ ਹੀ ਜਾਣਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਜਿਹੜੀ ਇੰਨੀ ਵੱਡੀ ਪੀੜਾ ਹੈ ਉਹਨੂੰ ਆਪਣੇ ਤਨ ਦੇ ਉੱਪਰ ਸਹਾਰ ਕੇ ਜ਼ਿੰਦਗੀ ਦੇ ਵਿੱਚ ਗੁਜ਼ਰਾਨ ਕਰ ਸਕਦੇ ਨੇ। ਪਰ ਇੱਕ ਅਜਿਹੀ ਦਰਦਨਾਕ ਦਾਸਤਾਨ 47 ਦੀ ਵੰਡ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹੈ, ਜਿਸ ਸਮੇਂ ਦੇ ਦਰਮਿਆਨ ਤਕਰੀਬਨ 1.5 ਸਾਲ ਦੇ ਬੱਚੇ ਦੀ ਮਾਂ ਤੇ 3 ਸਾਲ ਦੀ ਬੱਚੀ ਦੀ ਮਾਂ ਉਹਨਾਂ ਤੋਂ ਵਿਛੜ ਕੇ ਪਾਕਿਸਤਾਨ ਦੀ ਧਰਤੀ ਤੇ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਬੱਚਾ ਤੇ ਬੱਚੀ ਹੈ ਜਿਹਦੀ 1.5 ਸਾਲ ਤੇ 3 ਸਾਲ ਦੇ ਸਮੇਂ ਦੇ ਦਰਮਿਆਨ ਮਾਂ ਵਿਛੜੀ ਸੀ ਤੇ ਉਹ ਆਪਣੀ ਮਾਂ ਨੂੰ ਕਿਸ ਤਰੀਕੇ ਦੇ ਨਾਲ ਤਰਸਦੇ ਨੇ। ਮਾਂ ਤੇ ਨਹੀਂ ਮਿਲ ਸਕੀ, ਪਰ ਅੱਜ ਵਿਛੜੇ ਹੋਏ ਉਹਨਾਂ ਦੇ ਭੈਣ ਭਰਾ ਜ਼ਰੂਰ ਪਾਕਿਸਤਾਨ ਦੀ ਧਰਤੀ ਤੋਂ ਮਿਲੇ ਨੇ। ਅਜਿਹੇ ਨੂੰ ਲੈ ਕੇ ਬਾਰਡਰ ਏਰੀਏ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਪ੍ਰਾਚਾ ਦੇ ਵਿੱਚ ਮੌਜੂਦ ਹਾਂ ਤੇ ਇਸੇ ਪ੍ਰਾਚਾ ਪਿੰਡ ਦਾ ਬਜ਼ੁਰਗ ਬਾਬਾ ਏ ਬਾਬਾ ਬੇਅੰਤ ਸਿੰਘ, ਜਿਨ੍ਹਾਂ ਦੇ ਨਾਲ ਇਹ ਸਮੁੱਚਾ ਦੁਖਦਾਇਕ ਘਟਨਾਕ੍ਰਮ ਬਚਪਨ ਦੇ ਵੇਲੇ ਵਾਪਰਿਆ ਸੀ। ਗੱਲਬਾਤ ਕਰਾਂਗੇ। ਬਾਪੂ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਪਿੰਡ ਪ੍ਰਾਚੇ ਤੋਂ ਬੋਲ ਰਹੇ ਹਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਹਾਂ, ਪਿੰਡ ਪਰਾਚਾ।
ਬਾਪੂ ਜੀ, 47 ਦੇ ਵੰਡ ਵੇਲੇ ਤੁਹਾਡੇ ਨਾਲ ਅਸਲ ਦੇ ਵਿੱਚ ਅਜਿਹਾ ਦੁਖਦਾਇਕ ਘਟਨਾਕ੍ਰਮ ਵਾਪਰਿਆ ਕਿਵੇਂ ਸੀ?
ਉਹ ਵਾਪਰਿਆ ਇਸ ਤਰ੍ਹਾਂ ਹੀ ਵੀ ਆਂਹਦੇ ਨੇ ਵੀ ਹਿੰਦੁਸਤਾਨ ਬਣ ਗਿਆ, ਪਾਕਿਸਤਾਨ ਬਣ ਗਿਆ ਤੇ ਰੌਲਾ ਰੱਪਾ ਪੈ ਗਿਆ ਤੇ ਵੱਢ ਟੁੱਕ ਸ਼ੁਰੂ ਹੋ ਗਈ ਤੇ ਮੁਸਲਮਾਨਾਂ ਨੂੰ ਇੱਥੋਂ ਕੱਢ ਦਿਓ, ਫਲਾਣ ਕਰ ਦਿਓ, ਕੋਈ ਮਾਰ ਦਿੱਤੇ, ਕੋਈ ਭੱਜ ਗਏ ਨੱਸ ਗਏ, ਕੋਈ ਕੱਢ ਦਿੱਤੇ, ਕੋਈ ਨਿਕਲ ਗਏ ਜਾਨਾਂ ਬਚਾ ਕੇ।
ਇੱਕ ਭਾਈਚਾਰੇ ਦੇ ਵੱਲੋਂ ਦੂਜੇ ਭਾਈਚਾਰੇ ਦੀ ਕਤਲੇਆਮ ਕੀਤੀ ਜਾ ਰਹੀ ਸੀ।
ਹਾਂਜੀ ਹਾਂਜੀ। ਤੇ ਉਹ ਮੁੜ ਕੇ ਜਿਹੜੀ ਮਾਤਾ ਸਾਡੀ ਸੀ, ਉਹ ਦਾ ਜੀਅ ਨਹੀਂ ਕਰਦਾ ਜਾਣ ਨੂੰ। ਉਹ ਸਾਡੇ ਜੀਆਂ ਦੇ ਨਾਲ ਉਹਨਾਂ ਦਾ ਸੰਬੰਧ ਪਿਆਰ ਬੜਾ ਸੀ, ਸਾਡੇ ਘਰ ਆਉਣ ਜਾਣ ਬੜਾ ਸੀ ਉਹਦਾ। ਉਹ ਸਾਡੇ ਘਰ ਹੀ ਫਿਰ ਉਹ ਰਹਿ ਪਈ ਤੇ ਸਾਡੇ ਪਿਤਾ ਨੇ ਉਹਦੇ ਨਾਲ ਸ਼ਾਦੀਸ਼ੁਦਾ ਕਰ ਲਿਆ।
ਮਾਤਾ ਵੀ ਤੁਹਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਸੀ?
ਤੇ ਉਹ ਸਾਡੇ ਨਾਲ ਸੰਬੰਧ ਸੀ, ਸੰਬੰਧ ਆਪਣੀ ਰਜਾਮੰਦੀ ਨਾਲ ਵਿਆਹ ਕਰਾ ਕੇ ਉਹਨੇ ਅਸੀਂ।
ਨਹੀਂ, ਜਿਵੇਂ ਤੁਸੀਂ ਸਿੱਖ ਭਾਈਚਾਰਾ ਸੀ, ਕਿ ਮਾਤਾ ਵੀ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ?
ਉਹ ਘੁਮਿਆਰ ਸਨ, ਮੁਸਲਮਾਨ ਘੁਮਿਆਰ ਸਨ।
ਤੁਹਾਡੇ ਬਜ਼ੁਰਗਾਂ ਨੇ ਦੱਸਿਆ ਹੋਊਗਾ ਤੇ ਇਹ ਜਿਹੜਾ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ ਵਿਆਹ ਦਾ ਕਾਰਜ ਹੁੰਦਾ, ਤਾਂ ਫਿਰ ਇਹ ਕਾਰਜ ਕਿਵੇਂ ਹੁੰਦਾ ਹੈ ਮੁਸਲਮਾਨ ਸਿੱਖਾਂ ਦੇ ਨਾਲ ਵਿਆਹ? ਅਸਲ ਦੇ ਵਿੱਚ ਕਹਾਣੀ ਕੀ ਵਾਪਰਦੀ ਹੈ ਪੂਰੀ?
ਕਹਾਣੀ ਉਦੋਂ ਮੁਸਲਮਾਨ ਸਾਰੇ ਚੱਲ ਗਏ ਜਦੋਂ ਇਹ ਵਿਆਹ ਹੋਇਆ, ਬਾਅਦ ਦੇ ਵਿੱਚ ਹੋਇਆ, ਜਦੋਂ 47 48 ਦੇ ਵਿੱਚ ਹੋਇਆ, 47 'ਚ ਇਹ ਕੰਮ ਹੋਇਆ ਤੇ ਬਾਅਦ ਦੇ ਵਿੱਚ ਵਿਆਹ ਹੋਇਆ। ਤੇ ਬਾਅਦ ਦੇ ਵਿੱਚ ਅਸੀਂ 2-3 ਸਾਲਾਂ ਦੇ ਵਿੱਚ ਅਸੀਂ ਭੈਣ ਭਰਾ ਇੱਥੇ ਪੈਦਾ ਹੋਏ ਹਾਂ ਤੇ 3 ਕੁ ਸਾਲਾਂ ਦੇ ਮਗਰੋਂ ਫਿਰ ਸਾਨੂੰ ਮਿਲਟਰੀ ਪਈ ਹੈ, ਸਾਡੀ ਮਾਂ ਨੂੰ ਵੀ ਲੈ ਗਏ।
ਘਰਦਿਆਂ ਦੇ ਵੱਲੋਂ ਇਹ ਵਿਆਹ ਕੀਤਾ ਕਿਉਂ ਗਿਆ?
ਇਹ ਜੀ ਇਹ ਰਜਾਮੰਦੀ ਨਾਲ ਵਿਆਹ ਕੀਤਾ ਗਿਆ। ਹਾਂਜੀ ਹਾਂਜੀ।
ਖਦਸ਼ਾ ਸੀ ਕਿਸੇ ਗੱਲ ਦਾ ਕਿ ਜਿਸ ਤਰੀਕੇ ਦੇ ਨਾਲ ਉਹ ਜਿਹੜੀ ਲੜਕੀ ਹੈ ਇੱਥੇ ਇਕੱਲੀ ਰਹਿ ਜਾਂਦੀ ਹੈ ਤੇ ਉਸ ਤੋਂ ਬਾਅਦ ਕੋਈ ਘਟਨਾਕ੍ਰਮ ਵਾਪਰ ਸਕਦਾ, ਇਸ ਤਰ੍ਹਾਂ ਦਾ ਡਰ ਸੀਗਾ ਕੋਈ?
ਡਰ ਇੱਦਾਂ ਦਾ ਸੀ ਵੀ ਉਹਨੂੰ ਲੁਕਾ ਕੇ ਰੱਖਿਆ ਸੀ ਵੀ ਤੈਨੂੰ ਕੋਈ ਨਹੀਂ ਮਾਰਦਾ। ਆਂਹਦੀ ਸੀ ਮੈਂ ਜਾਣਾ ਨਹੀਂ, ਆਂਹਦੇ ਇਹ ਆਂਹਦੇ ਵੀ ਚਲੋ ਜੇ ਨਹੀਂ ਜਾਣਾ ਤੈਨੂੰ ਕੋਈ ਨਹੀਂ ਮਾਰਦਾ, ਤੈਨੂੰ ਰੱਖ ਲੈਂਦੇ ਹਾਂ। ਉਹਨੂੰ ਫਿਰ ਰੱਖ ਲਿਆ, ਉਹਨਾਂ ਨਾਲ ਸ਼ਾਦੀਸ਼ੁਦਾ ਕਰ ਲਿਆ ਤੇ ਫਿਰ।
ਤੁਹਾਡੇ ਪਰਿਵਾਰ ਦੇ ਵੱਲੋਂ ਰੱਖਿਆ ਜਾਂਦਾ?
ਹਾਂਜੀ ਹਾਂਜੀ, ਸਾਡੇ ਪਰਿਵਾਰ ਦੇ ਸਾਡੇ ਪਿਤਾ ਨੇ ਰੱਖ ਲਿਆ। ਉਹ ਫਿਰ ਉਹ ਬਾਅਦ ਦੇ ਵਿੱਚ ਮਿਲਟਰੀ ਪਈ ਆ ਤੇ ਸਾਨੂੰ ਵੀ ਲੈ ਗਈ ਆ ਤੇ ਸਾਡੀ ਮਾਤਾ ਨੂੰ ਵੀ ਲੈ ਗਈ ਆ ਕੈਂਪ ਦੇ ਵਿੱਚ ਅੰਮ੍ਰਿਤਸਰ। ਉਹਨਾਂ ਆਖਿਆ ਵੀ ਅਸੀਂ ਇਹ ਜਿਹੜੇ ਉੱਧਰ ਦੇ ਪਾਕਿਸਤਾਨ ਦੇ ਹਾਂ ਉੱਧਰ ਖਾਣੇ ਨੇ ਸਾਡੀ। ਫਿਰ ਸਾਡਾ ਪਿਤਾ ਜਿਹੜਾ ਸੀ ਆਪਣੀ ਭੈਣ ਨੂੰ ਮਿਲਣ ਗਿਆ ਸੀ, ਉਹਨੂੰ ਪਤਾ ਲੱਗਾ, ਉਹ ਆਇਆ, ਉਹਨੇ ਆਣ ਕੇ ਇੱਥੋਂ ਬੰਦੇ ਚਾਰ ਖੜ ਕੇ ਤੇ ਸਾਨੂੰ ਕੈਂਪ ਦੇ ਵਿੱਚੋਂ ਭੈਣ ਭਰਾ ਨੂੰ ਜਾ ਕੇ ਲਿਆਂਦਾ।
ਤੁਹਾਡੀ ਉਮਰ ਕਿੰਨੀ ਸੀ ਉਸ ਵੇਲੇ?
ਸਾਡੀ ਉਦੋਂ ਮੈਂ 1.5 ਸਾਲ ਦਾ, ਭੈਣ ਮੇਰੀ 3 ਸਾਲਾਂ ਦੀ ਸੀ ਉਦੋਂ। ਤੇ ਕੈਂਪ ਦੇ ਵਿੱਚੋਂ ਫਿਰ ਸਾਨੂੰ ਉਹਨਾਂ ਆਖਿਆ ਆਪਣੇ ਬੱਚੇ ਪਛਾਣ ਕੇ ਲੈ ਜਾਓ ਪਿਓ ਸਾਡੇ ਨੂੰ।
ਜਦੋਂ ਤੁਹਾਡੀ ਮਾਂ, ਤੁਹਾਡਾ ਬਾਪ ਰੰਗੀਂ ਵਸ ਰਹੇ ਸੀ, ਪਰਿਵਾਰ ਦੇ ਵਿੱਚ ਖੁਸ਼ੀਆਂ ਖਿੜੇ ਸੀ, ਫਿਰ ਤੁਹਾਡੀ ਮਾਂ ਨੂੰ ਪਾਕਿਸਤਾਨ ਛੋਟੇ-ਛੋਟੇ ਬੱਚਿਆਂ ਤੋਂ ਜੁਦਾ ਕਰਕੇ ਭੇਜਿਆ ਕਿਉਂ ਜਾਂਦਾ ਆ?
ਵੇਖੋ ਜੀ, ਉਹ ਸਖਤਾਈ ਬੜੀ ਗੌਰਮੈਂਟ ਦਾ ਕਾਨੂੰਨ ਸੀ, ਉਹ ਫਿਰ ਲੈ ਗਏ। ਸਾਡਾ ਪਿਓ ਜਿਹੜਾ ਸੀ, ਉਹਨੇ ਸਾਨੂੰ, ਪਿਓ ਨੇ ਤੇ ਦਾਦੀ ਨੇ ਸਾਨੂੰ ਪਾਲਿਆ।
ਸ਼ਿਕਾਇਤ ਕੀਤੀ ਸੀ ਕਿਸੇ ਨੇ ਜਿਹੜਾ ਮਾਂ ਨੂੰ ਭੇਜਿਆ ਜਾਂਦਾ ਆ?
ਸ਼ਿਕਾਇਤ ਇਸ ਤਰ੍ਹਾਂ ਹੀ ਲੱਭ ਲੱਭ ਕੇ ਖੜਦੇ ਹਨ ਆਪ ਹੀ, ਮਿਲਟਰੀ ਵਾਲੇ ਆਏ ਹਨ, ਲੱਭ ਲੱਭ ਕੇ ਖੜਦੇ ਹਨ ਆਪ ਹੀ, ਇੱਦਾਂ ਹੋਈ ਸੀ। ਤੇ ਬਾਅਦ ਦੇ ਵਿੱਚ ਫਿਰ ਉੱਥੇ ਜਾ ਕੇ ਉਹਨਾਂ ਪਾਕਿਸਤਾਨ ਜਾ ਕੇ ਸ਼ਾਦੀਸ਼ੁਦਾ ਹੋਇਆ, ਫਿਰ ਉਹਨਾਂ ਉੱਥੇ ਜਾ ਕੇ।
ਬਾਪੂ ਜੀ, ਸਵਾਲ ਇਹ ਹੈ, ਜਦੋਂ ਮਾਂ ਨੂੰ ਬੱਚੇ ਤੋਂ, ਬੱਚੀ ਤੋਂ ਵਿਛੋੜਿਆ ਜਾ ਰਿਹਾ ਸੀ, ਮਾਂ ਦੀ ਮਮਤਾ ਆ, ਮੋਹ ਦੀਆਂ ਤੰਦਾਂ ਹੁੰਦੀਆਂ ਏ, ਤੇ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਮਾਂ ਦੇ ਵਿੱਚੋਂ ਝਲਕਾਰਾ ਤਾਂ ਪੈ ਰਿਹਾ ਹੋਵੇਗਾ ਕਿ ਜਦੋਂ ਮਾਸੂਮ ਬੱਚਿਆਂ ਨੂੰ ਮਾਂ ਨੂੰ ਧੱਕੇ ਦੇ ਨਾਲ ਛਡਾ ਕੇ ਭੇਜਿਆ ਜਾ ਰਿਹਾ ਹੈ, ਫਿਰ ਮਾਂ ਰੋਂਦੀ ਤੇ ਕਲਪਦੀ ਤੇ ਜ਼ਰੂਰ ਹੋਏਗੀ ਉਸ ਵੇਲੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਦੱਸਿਆ ਲੋਕਾਂ ਨੇ ਤੁਹਾਨੂੰ?
ਹਾਂਜੀ ਹਾਂਜੀ, ਤੇ ਉਹ ਆਂਦੇ ਸੀ ਵੀ ਦਿੰਦੀ ਕਿੱਥੇ ਸੀ, ਆਂਦੀ ਵੀ ਮੈਂ ਨਾਲ ਹੀ ਖੜਨੇ ਨੇ।
ਹੂੰ ਹੂੰ
ਆਹੋ, ਤੇ ਪਿਓ ਮੇਰਾ ਆਂਦਾ ਸੀ ਵੀ ਨਹੀਂ ਦੇ ਦਿਓ ਸਾਨੂੰ, ਫਿਰ ਮਿਲਟਰੀ ਵਾਲੇ ਆਖਣਗੇ ਲੈ ਜਾਓ।
ਹੂੰ
ਫਿਰ ਸਾਨੂੰ ਫਿਰ ਉਹਨਾਂ ਪਰਾਚੇ ਲਿਆਂਦਾ ਸਾਡੇ ਪਿਓ ਨੇ ਤੇ ਸਾਡੀ ਦਾਦੀ ਨੇ ਸਾਨੂੰ ਪਾਲਿਆ। 4 ਸਾਲ ਦਾ ਮੈਂ ਜਦੋਂ ਮੇਰਾ ਪਿਓ ਪੂਰਾ ਹੋ ਗਿਆ, ਮਰ ਗਿਆ, ਤੇ ਬਾਅਦ ਦੇ ਵਿੱਚ ਦਾਦੀ ਮੇਰੀ ਨੇ ਸਾਨੂੰ ਪਾਲਿਆ ਭੈਣ ਭਰਾਵਾਂ ਨੂੰ।
ਹੂੰ।
ਤੇ ਪਿੰਡ ਲਾਗੇ
ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਮਾਂ ਵਿਛੜ ਜਾਵੇ, ਪਿਓ ਦਾ ਸਾਇਆ ਇਸ ਦੁਨੀਆ ਤੋਂ ਛੱਡ ਕੇ ਚਲਾ ਜਾਵੇ, ਤੇ ਉਸ ਤੋਂ ਬਾਅਦ ਜਿਹੜੀ ਬਜ਼ੁਰਗ ਦਾਦੀ ਸੀ ਉਹਦੇ ਵਾਸਤੇ ਦੋ ਬੱਚਿਆਂ ਨੂੰ ਪਾਲਣਾ ਇੱਕ ਵੱਡੀ ਮੁਸ਼ਕਲ ਬਣ ਜਾਂਦੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਸੀ ਜੀ, ਬੜੇ ਅਸੀਂ ਤਰਲਿਆਂ ਨਾਲ ਪਲੇ ਹਾਂ, ਬਹੁਤ ਜ਼ਿਆਦਾ। ਉਦੋਂ ਗਰੀਬੀ ਬੜੀ ਹੁੰਦੀ ਸੀ, ਤੁਹਾਨੂੰ ਪਤਾ ਹੀ ਆ।
ਹੂੰ ਹੂੰ।
ਹਾਂਜੀ, ਬਹੁਤ ਤਰਲਿਆਂ ਨਾਲ ਪਲੇ ਹਾਂ।
ਤੁਹਾਨੂੰ ਦੱਸੀਆਂ ਨਾ ਜਿਹੜਾ ਤਮਾਮ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਉਸ ਸਮੇਂ ਦੇ ਦਰਮਿਆਨ ਵਾਪਰੀਆਂ, ਤੁਹਾਨੂੰ ਪਿੰਡ ਦੇ ਵਿੱਚੋਂ ਦੱਸਿਆ ਕਿਸੇ ਨੇ ਇਹ ਕੁਝ ਹੋਇਆ ਸੀ ਉਸ ਵੇਲੇ ਤੁਹਾਡੇ ਨਾਲ?
ਉਸ ਵੇਲੇ ਸਾਨੂੰ ਤੇ ਅਸੀਂ ਤਾਂ ਨਿਆਣੇ, ਸਾਨੂੰ ਪਤਾ ਕੋਈ ਨਹੀਂ, ਤੇ ਹੁਣ ਬਜ਼ੁਰਗ ਕਈ ਗੱਲਾਂ ਕਰਦੇ ਨੇ ਵੀ ਤੁਹਾਡੇ ਨਾਲ ਆਹ ਵਾਪਰੀ, ਤੁਹਾਡੇ ਨਾਲ ਇਸ ਤਰ੍ਹਾਂ ਹੋਈ, ਤੁਹਾਡੇ ਨਾਲ ਇਸ ਤਰ੍ਹਾਂ ਹੋਈ।
ਆਮ ਕਰਕੇ ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਜਦੋਂ ਵੀ ਕੋਈ ਰੌਲਾ ਪੈਂਦਾ ਆ ਜਾਂ ਕਿਸੇ ਦਾ ਕੋਈ ਝਗੜਾ ਹੁੰਦਾ ਹੈ ਜਾਂ ਪ੍ਰਸ਼ਾਸਨ ਦੀ ਇਨਵੋਲਵਮੈਂਟ ਹੁੰਦੀ ਹੈ, ਤੇ ਉਸ ਸਮੇਂ ਦੇ ਦਰਮਿਆਨ ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਹੈ ਜਾਂ ਪਿੰਡ ਦਾ ਪੰਚ ਸਰਪੰਚ ਹੁੰਦਾ ਹੈ, ਤੇ ਉਹਦੇ ਵੱਲੋਂ ਇੱਕ ਗਵਾਹੀ ਦਿੱਤੀ ਜਾਂਦੀ ਹੈ, ਤਾਂ ਉਹ ਤਮਾਮ ਸਾਰੇ ਜਿਹੜਾ ਇੱਕ ਚੁਣੌਤੀਆਂ ਲੋਕਾਂ ਦੇ ਸਾਹਮਣੇ ਹੁੰਦੀਆਂ, ਕਲੇ ਕਲੇਸ਼ ਹੋਵੇ ਜਾਂ ਕੋਈ ਨਿੱਜੀ ਕਾਰਨ ਹੋਣ, ਤੇ ਉਹਨਾਂ ਤੋਂ ਨਿਜਾਤ ਮਿਲ ਜਾਂਦੀ ਹੈ। ਫਿਰ ਤੁਹਾਡੀ ਹਮਾਇਤ ਕਰਨ ਵਾਸਤੇ, ਇੱਕ ਬੱਚਿਆਂ ਦਾ ਮਾਂ ਦੇ ਨਾਲੋਂ ਜੁਦਾ ਹੋਣਾ ਰੋਕਣ ਵਾਸਤੇ ਪਿੰਡ ਦੇ ਵਿੱਚੋਂ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਕਿ ਮਾਂ ਨੂੰ ਬੱਚਿਆਂ ਤੋਂ ਨਹੀਂ ਵਿਛੋੜਿਆ ਜਾਣਾ ਚਾਹੀਦਾ?
ਨਹੀਂ, ਕਿਸੇ ਨਹੀਂ, ਉਦੋਂ ਨਾ ਨਹੀਂ ਇਹੋ ਜਿਹਾ ਪ੍ਰੋਗਰਾਮ ਕੋਈ ਵੀ, ਉਦੋਂ ਨਹੀਂ ਇੱਕ ਦੂਜੇ ਦੀ ਸੁਣਦਾ ਕੋਈ ਵੀ।
ਮਿਲਟਰੀ ਰਾਜ ਕਰਕੇ ਸੀ।
ਹਾਂਜੀ ਹਾਂਜੀ, ਮਿਲਟਰੀ ਰਾਜ ਕਰਕੇ।
ਬਾਪੂ ਜੀ, ਕੀ ਲੱਗਦਾ ਕਿ ਫਿਰ ਉਸ ਤੋਂ ਬਾਅਦ ਫਿਰ ਤੁਹਾਡੇ ਪਰਿਵਾਰ ਦਾ ਗੁਜ਼ਰਾਨ ਚੱਲਿਆ ਕਿਵੇਂ? ਬਾਪ ਚਲਾ ਗਿਆ, ਮਾਂ ਚਲੇ ਗਈ, ਫਿਰ ਤਰਸਦੇ ਤੇ ਰਹੇ ਹੋਵੋਗੇ ਉਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਜਿਨ੍ਹਾਂ ਨੂੰ ਲੈ ਕੇ ਬੱਚੇ ਦੇ ਮਨ ਦੇ ਵਿੱਚ ਸੱਧਰਾਂ ਤੇ ਚਾਅ ਹੁੰਦੇ ਆ।
ਮਾਂ ਪਿਓ ਨੂੰ ਤਰਸਦੇ ਰਹੇ ਆ, ਤੇ ਬਾਕੀ ਇਹ ਗੱਲ ਆ ਵੀ ਦਾਦੀ ਸਾਡੀ ਸਾਡੀ ਮਾਂ ਬਣ ਕੇ ਸਾਨੂੰ ਉਹਨੇ ਸਾਨੂੰ ਪਾਲਿਆ, ਐਵੇਂ ਆਖੀਏ।
ਹੂੰ।
ਹਾਂਜੀ, ਦਾਦੀ ਸਾਡੀ ਨੇ ਸਾਨੂੰ ਪਾਲਿਆ ਤੇ ਦਾਦੀ ਸਾਡੀ ਨੇ ਸਾਨੂੰ, ਭੈਣ ਮੇਰੀ ਜਿਹੜੀ ਉਹਨੇ ਮੇਰਾ ਵਿਆਹ ਕਰ ਦਿੱਤਾ, ਜਿਹੜੀ ਇੱਥੇ ਲਾਗੇ ਵਿਆਹੀ ਸੀ। ਤੇ ਚਲੋ ਮਹਾਰਾਜ ਨੇ ਸਾਡਾ ਅੱਗੋਂ ਪੀੜ੍ਹੀ ਤੋਰਤੀ ਹੈ, ਦੁਨੀਆ ਦੇ ਨਾਲ ਰਲ ਗਏ ਆ, ਬੜੀ ਕਿਰਪਾ ਮਾਲਕ ਦੀ।
ਮਾਪਿਆਂ ਦੇ ਕੋਲੇ ਜਾਇਦਾਦ ਕਿਤਨੀ ਕੁ ਸੀ?
ਮਾਪਿਆਂ ਕੋਲ ਪੈਲੀ ਉਦੋਂ ਸਾਡੇ ਕੋਲ 19 ਕਿੱਲੇ ਪੈਲੀ ਸੀ ਸਰਦਾਰ ਜੀ।
ਹੂੰ।
ਹਾਂਜੀ, ਦੋ ਭਰਾ ਹਨ ਤੇ 19 ਕਿੱਲੇ ਪੈਲੀ ਸੀ ਦੋ ਭਰਾਵਾਂ ਦੀ। ਹਾਂ, ਚਾਰ ਢੇਰੀਆਂ ਸੀ ਸਾਡੀਆਂ। ਲੰਬੜਦਾਰ ਜੱਦੀ ਪੁਸ਼ਤੀ ਸੀ ਪਿੰਡ ਦੇ, ਤੇ ਤਿੰਨ ਪੀੜ੍ਹੀਆਂ ਲੰਬੜਦਾਰੀ ਕੀਤੀ ਆ।
ਫਿਰ ਉਸ ਤੋਂ ਬਾਅਦ ਜਦੋਂ ਇਹ ਸਮੁੱਚਾ ਘਟਨਾਕ੍ਰਮ ਵਾਪਰ ਜਾਂਦਾ ਏ ਤਾਂ ਸੋਸ਼ਲ ਮੀਡੀਆ ਤੇ ਇੱਕ ਤੁਹਾਡਾ ਵੀਡੀਓ ਹਾਲ ਦੇ ਵਿੱਚ ਵਾਇਰਲ ਹੁੰਦਾ, ਜਿਹਦੇ ਵਿੱਚ ਤੁਸੀਂ ਆਪਣੀ ਭੈਣ ਨੂੰ ਨਨਕਾਣਾ ਸਾਹਿਬ ਦੀ ਧਰਤੀ ਤੇ ਗਲੇ ਲਾ ਕੇ ਜਾਰੋ ਜਾਰ ਨੀਰ ਕੇਰ ਕੇ ਰੋਂਦੇ ਹੋਏ ਮਿਲਦੇ ਨਜ਼ਰ ਆ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਇਹ ਘਟਨਾਕ੍ਰਮ ਕਿਵੇਂ ਵਾਪਰਿਆ?
ਹਾਂਜੀ ਹਾਂਜੀ ਹਾਂਜੀ। ਇਹ ਜੀ ਘਟਨਾਕ੍ਰਮ ਇਸ ਤਰ੍ਹਾਂ ਵਾਪਰਿਆ ਵੀ ਅਸੀਂ ਜਦੋਂ ਇੱਥੋਂ ਪਾਸਪੋਰਟ ਬਣਾ ਕੇ ਗਏ ਹਾਂ, ਉਹਨਾਂ ਨੂੰ ਦੱਸਿਆ ਵੀ ਅਸੀਂ ਆਉਣਾ ਵਾ ਤੇ ਨਨਕਾਣਾ ਸਾਹਿਬ ਆਉਣਾ ਹਾਂ, ਤੇ ਉਹ ਸਾਡੇ ਜਾਂਦੇ ਨੂੰ ਭੈਣਾਂ ਸਾਡੀਆਂ ਉੱਥੇ ਆਈਆਂ।
ਨਹੀਂ, ਇਸ ਤੋਂ ਪਹਿਲਾਂ ਮਿਲਾਪ ਕਿਵੇਂ ਹੁੰਦਾ ਹੈ? ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਤੁਹਾਡੀ ਮਾਂ ਇਸ ਜਗ੍ਹਾ ਤੇ ਹੈ, ਉੱਥੇ ਉਹਨਾਂ ਦਾ ਵਸੇਬਾ ਹੋਇਆ ਹੈ? ਤੁਹਾਨੂੰ ਇਹ ਚੀਜ਼ ਦੇ ਜਿਹੜੇ ਟੱਚ ਕਿਵੇਂ ਮਿਲਦੇ ਆ?
ਇਹ ਜੀ ਟੱਚ ਇਸ ਤਰ੍ਹਾਂ ਮਿਲਦੇ ਆ ਵੀ ਭੈਣ ਸਾਡੀ ਦੇ ਬੱਚੇ ਦਾ ਵਿਆਹ ਸੀ ਤੇ ਮਾਂ ਆਪਣੀ ਨੂੰ ਪੁੱਛ ਰਹੇ ਨੇ ਵੀ ਮਾਤਾ ਤੇਰਾ ਪਿੰਡ, ਤੂੰ ਆਪਣਾ ਪਿੰਡ ਦੱਸ ਤੇ ਆਪਣਾ ਕੋਈ ਉੱਥੋਂ ਦਾ ਬੰਦਾ ਦੱਸ ਜਿਹਨੂੰ ਤੂੰ ਜਾਣਨੀ ਹੈ, ਤੈਨੂੰ ਅਸਗਰ ਤੇਰਾ ਤੇ ਪਤਾ ਤਾਂ ਤੈਨੂੰ ਹੈ ਨਾ ਵੀ ਮੇਰਾ ਪਿੰਡ ਕਿਹੜਾ। ਉਹਨੇ ਦੱਸਿਆ ਮੇਰਾ ਪਿੰਡ ਇਸ ਤਰ੍ਹਾਂ ਪਰਾਚਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਸਰਦਾਰਾਂ ਦੇ ਘਰ ਮੈਂ ਬੱਚੇ ਦੋ ਛੱਡ ਕੇ ਆਈ ਹਾਂ, ਲੰਬੜਦਾਰ ਨੇ ਉਹ ਪਿੰਡ ਦੇ, ਤੇ ਉਹ ਹੈਗੇ ਨੇ ਕਿ ਮਰ ਗਏ ਨੇ। ਉਹ ਇਹ ਭਰਮ ਦੇ ਉਹਨਾਂ ਨੂੰ ਕੋਈ ਪਤਾ ਨਹੀਂ ਵੀ ਹੈਗੇ ਨੇ ਕਿ ਮਰ ਗਏ ਨੇ, ਤਰਸਦੇ ਰਹੇ ਨੇ। ਮਾਂ ਸਾਡੀ ਵੀ ਤਰਸਦੀ ਰਹੀ ਆ। ਮੁੜ ਕੇ ਭੈਣਾਂ ਸਾਡੀਆਂ 12 ਸਾਲ ਭਕਾਨੇ ਬੰਨ੍ਹ ਬੰਨ੍ਹ ਕੇ ਗੈਂਸੀ ਡਾਉਂਦੀਆਂ ਰਹੀਆਂ, ਨਾਲ ਰੁੱਕੇ ਬੰਨ੍ਹ ਕੇ ਸਾਡੇ ਪਿੰਡ ਦਾ ਨਾਂ ਲਿਖ ਕੇ ਸਾਡਾ ਉੱਤੇ ਮਾਂ ਨੂੰ ਪੁੱਛਿਆ ਵੀ ਸਾਡੇ ਵੀਰ ਦਾ ਨਾਂ ਕੀ ਆ, ਮੇਰਾ ਨਾਂ ਲਿਖ ਕੇ ਉੱਤੇ। ਫਿਰ ਮਿਲਟਰੀ ਲੰਘਣ ਨਹੀਂ ਦਿੰਦੀ, ਭਕਾਨੇ ਡਾਉਣ ਆਉਂਦੀਆਂ ਆਉਂਦੀਆਂ ਸੀ, ਗੋਲੀ ਮਾਰ ਦੋ ਅਸੀਂ ਮਿਲਟਰੀ, ਅਸੀਂ ਭਕਾਨੇ ਡਾਉਣੇ ਡਾਉਣੇ ਆ। 12 ਸਾਲ ਭਕਾਨੇ ਡਾਉਂਦੀਆਂ ਰਹੀਆਂ। ਮੁੜ ਕੇ ਸਰਦਾਰ ਜੀ ਇਹ ਉੱਥੇ ਇੱਥੋਂ ਦਾ ਸਾਡਾ ਮੱਖਣ ਸਿੰਘ ਸੀ, ਮਾਤਾ ਸਾਡੀ ਆਂਦੀ ਮੈਂ ਮੱਖਣ ਸਿੰਘ ਪਰਾਚੇ ਵਾਲੇ ਨੂੰ ਜਾਣਦੀ ਹਾਂ ਤੇ ਸੂਬੇਦਾਰਾਂ ਦਾ ਉਹ ਤੇ ਫੌਜੀ ਆ। ਉਹਨਾਂ ਆਖਿਆ ਵੀ ਉਹਨਾਂ ਕੀਤਾ ਵੀ ਉੱਧਰੋਂ ਕੋਈ ਦਿਹਾੜਾ ਸੀ ਤੇ ਉਹਦਾ ਮੱਖਣ ਸਿੰਘ ਦਾ ਭਰਾ ਨਨਕਾਣਾ ਸਾਹਿਬ ਆਇਆ ਸੀ। ਨਨਕਾਣਾ ਸਾਹਿਬ ਆਏ ਹਨ, ਅਫਸਰ ਇਕੱਠੇ ਹੋਏ ਹਨ ਤੇ ਉਹਨਾਂ ਪੁੱਛਿਆ ਵੀ ਕੋਈ ਮਾਤਾ ਮੇਰੀ ਆਈ ਜੀ ਸਾਡੇ ਆਏ ਵੀ ਕੋਈ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਕੋਈ ਅਫਸਰ ਆਇਆ ਇੱਥੇ। ਉਹਨਾਂ ਆਖਿਆ ਵੀ ਮੇਰਾ ਗੁਰਦਾਸਪੁਰ ਜ਼ਿਲ੍ਹਾ ਵਾ, ਸਾਡੇ ਪਿੰਡ ਦਾ ਹੀ ਅਫਸਰ ਉਹ ਕਰਨਲ ਸੀ। ਤੇ ਕਰਨਲ ਨੇ ਆਖਿਆ ਮੇਰਾ ਪਿੰਡ ਪਰਾਚਾ। ਉਹਨੇ ਆਖਿਆ ਮਾਂ ਮੇਰੀ ਨੇ ਮੇਰਾ ਵੀ ਪਿੰਡ ਪਰਾਚਾ ਤੇ ਇੱਦਾਂ ਇਸ ਤਰ੍ਹਾਂ ਲੰਬੜਦਾਰ ਨੇ ਉਹ ਤੇ ਉਹਨਾਂ ਤੇ ਮੈਂ ਧੀਆ ਪੁੱਤ ਛੱਡ ਕੇ ਆਈ ਹਾਂ, ਹੈਗੇ ਨੇ ਕਿ ਉਹ ਮਾਰ ਮੂਰ ਛੱਡੇ ਉਹਨਾਂ ਦੇ ਤੇ ਬੜਾ ਉਹਦਾ ਵੱਢ ਟੁੱਕ ਸ਼ੁਰੂ ਹੋਈ ਸੀ। ਉਹ ਆਖਣ ਲੱਗੇ ਵੀ ਹੈਗੇ ਨੇ। ਉਹਨਾਂ ਫਿਰ ਉਹਨਾਂ ਕੋਲ ਆਪਣਾ ਐਡਰੈਸ ਲੈ ਲਿਆ, ਐਡਰੈਸ ਲੈ ਕੇ ਤੇ ਫਿਰ ਸਾਨੂੰ ਚਿੱਠੀਆਂ ਪਾਉਂਦੇ ਰਹੇ ਉਰਦੂ ਦੇ ਵਿੱਚ ਤੇ ਮੱਖਣ ਸਿੰਘ ਨੂੰ ਚਿੱਠੀਆਂ ਆਉਂਦੀਆਂ ਰਹੀਆਂ ਉਰਦੂ, ਮੱਖਣ ਸਿੰਘ ਜਾਣਦਾ ਸੀ। ਮੱਖਣ ਸਿੰਘ ਸਾਨੂੰ ਫਿਰ ਉਹ ਚਿੱਠੀਆਂ ਉਹਨੇ ਸਾਨੂੰ ਪੜ੍ਹ ਪੜ੍ਹ ਦੱਸਣੀਆਂ ਭੈਣਾਂ ਆਪਣੀ ਉੱਤੇ ਉਹਨੇ ਗੀਤ ਲਿਖੇ ਹੋਣੇ, ਕਈ ਕੁਝ ਵੈਰਾਗ ਬੜੇ ਲਿਖੇ ਹੋਣੇ। ਤੇ ਫਿਰ ਉਦੋਂ ਬਾਅਦ ਦੇ ਵਿੱਚ ਮੋਬਾਈਲ ਚੱਲ ਪਏ, ਉੱਧਰੋਂ ਉੱਧਰ ਫੋਟੋ ਆਉਣ ਲੱਗ ਪਈਆਂ, ਉੱਧਰੋਂ ਦੀ ਗੱਲਾਂ ਬਾਤਾਂ ਹੋਣ ਲੱਗ ਪਈਆਂ, ਖੁਸ਼ੀਆਂ ਹੋ ਗਈਆਂ।
ਗੀਤਾਂ ਦੇ ਨਾਲ ਨਾਲ ਭੈਣਾਂ ਹੋਰ ਤੁਹਾਡੇ ਵਾਸਤੇ ਕੀ ਲਿਖ ਕੇ ਭੇਜਦੀਆਂ ਸੀ ਅਜਿਹਾ?
ਇਹ ਉੱਤੇ ਕਾਵਾਂ ਦੇ ਨਾਂ ਲਿਖਣੇ ਵੀ ਸਰਾਂ ਜਾ ਕੇ ਉੱਥੇ ਦਹੀਂ ਉੱਤੇ ਗੀਤ ਲਿਖ ਲਿਖ ਕੇ ਲਾਉਣੇ ਵੰਨ ਸਵੰਨੇ।
ਕਿਹੜੀ ਭਾਸ਼ਾ 'ਚ ਲਿਖੇ ਜਾਂਦੇ ਸੀ?
ਇਹ ਉਰਦੂ 'ਚ ਲਿਖਦੀਆਂ ਸੀ।
ਪੜ੍ਹ ਲੈਂਦੇ ਸੀ ਤੁਸੀਂ?
ਆਹੋ, ਉਹ ਸਾਨੂੰ ਪੜ੍ਹ ਕੇ ਦੱਸਦਾ ਸੀ, ਮੱਖਣ ਸਿੰਘ ਉਰਦੂ ਜਾਣਦਾ ਸੀ। ਉਹਦੇ ਨਾਂ ਤੇ ਆਉਂਦੀਆਂ ਚਿੱਠੀਆਂ ਤੇ ਉਹ ਸਾਨੂੰ ਪੜ੍ਹ ਕੇ ਦੱਸਦਾ ਸੀ।
ਮੁੜ ਕੇ ਮੋਬਾਈਲ ਚੱਲ ਪਏ, ਮੋਬਾਈਲਾਂ ਦੇ ਵਿੱਚ ਆਣ ਕੇ ਤੇ ਫਿਰ ਉਦੋਂ ਦੀ ਫੋਟੋ ਦੇਖ ਪਈਆਂ, ਫੋਟੋ ਦੇਖ ਪਈਆਂ, ਉਦੋਂ ਦੀ ਫਿਰ ਖੁਸ਼ੀਆਂ ਹੋ ਗਈਆਂ। ਮੁੜ ਕੇ ਬਾਅਦ ਦੇ ਵਿੱਚ।
ਬਾਪੂ ਜੀ, ਤੁਸੀਂ ਇੱਕ ਜ਼ਿਕਰ ਕੀਤਾ ਕਿ 12 ਸਾਲ ਜਿਹੜਾ ਸੀ ਭੈਣਾਂ ਮਿਲਟਰੀ ਦੀ ਪਰਵਾਹ ਕੀਤੇ ਬਿਨਾਂ ਬਾਰਡਰ ਦੇ ਉੱਪਰ ਆ ਕੇ ਹਵਾ ਦੇ ਵਿੱਚ ਗੁਬਾਰੇ ਬੰਨ੍ਹ ਕੇ ਤੇ ਉਹਦੇ ਨਾਲ ਰੁੱਕੇ ਬੰਨ੍ਹ ਕੇ ਚਿੱਠੀਆਂ ਭੇਜਦੀਆਂ ਸੀ ਸਾਡੇ ਵਾਸਤੇ, ਤੇ ਇੱਕ ਬਹੁਤ ਵੱਡੀ ਉਮੀਦ ਹੋ ਜਾਂਦੀ ਆ ਲਗਾਤਾਰ 12 ਸਾਲ ਇਸ ਤਰ੍ਹਾਂ ਦਾ ਕੰਮ ਕਰਨਾ, ਤੇ ਇੰਨੀ ਵੱਡੀ ਆਸ ਕਰਕੇ ਤੁਸੀਂ ਦੁਬਾਰਾ ਮਿਲੇ ਹੋ।
ਹਾਂਜੀ ਹਾਂਜੀ। ਬੜੀ ਘਾਲਣਾ ਘਾਲੀ ਉਹਨਾਂ, ਬਹੁਤ ਤਰਸਦੀਆਂ ਰਹੀਆਂ ਨੇ, ਬਹੁਤ ਵੱਡੀ ਘਾਲਣਾ ਘਾਲੀ ਉਹਨਾਂ। ਗੋਲੀ ਤੋਂ ਨਹੀਂ ਡਰਦੇ ਦੀਆਂ ਮਿਲਟਰੀਆਂ ਦੇ, ਮਾਰ ਦੋ ਗੋਲੀ ਤੋਂ। ਹਾਂ, ਇੱਥੇ ਦਰਿਆ ਦੇ ਕੰਢੇ ਤੇ ਜਾ ਕੇ ਭਕਾਨੇ ਉਡਾਉਣੇ। ਬਾਅਦ ਦੇ ਵਿੱਚ ਫਿਰ ਇਹ ਪਾਸਪੋਰਟ ਬਣ ਗਿਆ ਮਹਾਰਾਜ ਨੇ ਸਾਡੇ ਨਨਕਾਣਾ ਸਾਹਿਬ।
ਮਨ ਕਿਹੜੀ ਗੱਲੋਂ ਬਾਪੂ ਜੀ ਭਰਦਾ ਤੁਹਾਡਾ?
ਮਨ ਇੱਥੇ ਨਾ ਯਾਦ ਪੈਂਦੀ ਹੈ ਫਿਰ ਜਦੋਂ ਫਿਰ ਰੋਂਦੀਆਂ।
ਕੀ ਯਾਦ ਆਉਂਦਾ ਇਸ ਤਰ੍ਹਾਂ?
ਇਹ ਤਾਂ ਫਿਰ ਜਦੋਂ ਜਾਈਦਾ ਫਿਰ ਰੋਂਦੀਆਂ ਬੜੀਆਂ। ਹੁਣ ਫਿਰ ਅਸੀਂ ਤਿਆਰ ਹਾਂ ਗੁਰਪੁਰਬ ਤੇ ਜਾਣਾ ਫੇਰ। ਹਾਂਜੀ।
ਜਿਹੜੇ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ, ਪਾਣੀ ਆਉਂਦਾ ਆ, ਇਹਦਾ ਕਾਰਨ ਕੀ ਆਉਣ ਦਾ, ਕਿਉਂ ਆਉਂਦਾ ਹੈ?
ਇਹ ਭੈਣਾਂ ਸਾਡੀਆਂ ਨਾਲ ਪਿਆਰ ਹੀ ਆ। ਹਾਂ, ਉਹ ਬਹੁਤ ਜ਼ਿਆਦਾ ਪਿਆਰ ਕਰਦੀਆਂ ਮੈਂ।
ਤੁਸੀਂ ਉਹਨਾਂ ਦੇ ਨਾਲ ਬਚਪਨ ਨਹੀਂ ਬਤੀਤ ਕੀਤਾ, ਕੇਵਲ ਬੁਢੇਪੇ ਦੇ ਵੇਲੇ ਅੰਤਲੇ ਸਮੇਂ ਦੇ ਦਰਮਿਆਨ ਮਿਲ ਰਹੇ ਹੋ, ਪਰ ਇੰਨੀ ਜ਼ਿਆਦਾ ਸਨੇਹ ਹੋਣਾ, ਇੰਨਾ ਜ਼ਿਆਦਾ ਪਿਆਰ ਹੋਣਾ, ਇਹ ਕਿਹੜੀਆਂ ਚੀਜ਼ਾਂ ਦਾ ਪ੍ਰਗਟਾਵਾ ਕਰਦਾ ਹੈ?
ਬਹੁਤ ਜ਼ਿਆਦਾ ਹੀ ਉਹ ਕਰਦੀਆਂ ਨੇ, ਇੰਨਾ ਕੋਈ ਕਰ ਹੀ ਨਹੀਂ ਸਕਦਾ ਜਿੰਨਾ ਉਹ ਕਰਦੀਆਂ ਨੇ। ਹਾਂਜੀ। ਉਹਨਾਂ ਦੀਆਂ ਇੱਥੇ ਰਹੋ ਜਾ ਹੀ ਨਾ ਤੇ ਆਉਣ ਨਹੀਂ ਦਿੰਦੀਆਂ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਹਾਂਜੀ।
ਹੁਣ ਜਾ ਕੇ ਮਿਲਦੇ ਹੋ ਤੁਸੀਂ?
ਹਾਂਜੀ, ਹੁਣ ਫੇਰ ਤਿਆਰ ਆ, ਹੁਣ ਫੇਰ ਉਹ ਉਡੀਕ ਰਹੀਆਂ, ਹੁਣ ਫੇਰ ਜਾਣ ਨੂੰ ਤਿਆਰ ਆ ਅਸੀਂ। ਆ 2 ਮਹੀਨੇ ਜਾਣੇ ਰਹਿ ਗਏ ਨੇ।
ਮਾਂ ਦੇ ਨਾਲ ਵਿਛੜੇ ਹੋਏ ਮਾਂ ਦੇ ਨਾਲ ਮਿਲਾਪ ਨਹੀਂ ਹੋ ਸਕਿਆ?
ਨਾ, ਮਾਂ ਦੇ ਨਾਲ ਨਹੀਂ, ਉਹ ਤੇ ਤਰਸੇ ਦੀ ਮਰ ਗਈ, ਅਸੀਂ ਵੀ ਤਰਸੇ ਦੇ ਮਰ ਗਏ, ਨਹੀਂ ਮਿਲਾਪ ਹੋਇਆ।
ਯਾਦ ਕਰਦੇ ਹੋ ਅੱਜ ਵੀ?
ਹਾਂਜੀ ਹਾਂਜੀ।
ਭੈਣਾਂ ਨੇ ਦੱਸਿਆ ਹੋਊਗਾ, ਕਿਉਂਕਿ ਮਾਂ ਦੇ ਵਾਸਤੇ ਬਹੁਤ ਔਖਾ ਹੋ ਜਾਂਦਾ ਹੈ ਕਿ ਆਪਣੀ ਕੁੱਖ ਤੋਂ ਬੱਚੇ ਨੂੰ ਜਨਮ ਦੇ ਕੇ ਤੇ ਇਕੱਲਿਆਂ ਸੁੰਞਾ ਛੱਡ ਕੇ ਚਲੇ ਜਾਣਾ, ਤੇ ਉਸ ਤੋਂ ਬਾਅਦ ਆਪਣੇ ਬੱਚੇ ਦੀ ਕੋਈ ਖਬਰ ਵੀ ਨਾ ਹੋਣਾ।
ਹਾਂਜੀ ਹਾਂਜੀ।
ਤੁਹਾਡੀਆਂ ਭੈਣਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ ਹੋਊਗਾ ਕਿ ਤੁਹਾਡੇ ਬਾਰੇ ਤੁਹਾਡੇ ਮਾਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਕੀ ਸੀ ਅਰਮਾਨ ਉਹਨਾਂ ਦੇ ਉਸ ਵੇਲੇ?
ਹਾਂ, ਗੱਲਾਂ ਇਹ ਕਰਦੀਆਂ ਸੀ ਵੀ ਸਾਡਾ ਵੀਰ ਕਿੱਡਾ ਕੀ ਤੇ ਉਹਦਾ ਨਾਂ ਕੀ ਰੱਖਿਆ ਸੀ, ਤੂੰ ਸਾਨੂੰ ਦੱਸ ਤੇ ਸਹੀ, ਕਿ ਆਪਣੇ ਪਿੰਡ ਦੇ ਬੱਚੇ ਬੰਦੇ ਦਾ ਨਾਂ ਦੱਸ ਕਿਸੇ ਦਾ, ਅਸੀਂ ਚਿੱਠੀ ਪਾਈਏ, ਫਲਾਣ ਕਰੀਏ, ਤੇ ਕੋਈ ਪਤਾ ਨਹੀਂ ਲੱਗਦਾ। ਫਿਰ ਭਕਾਨੇ 12 ਸਾਲ ਉਡਾਉਂਦੀਆਂ ਰਹੀਆਂ ਰੁੱਕੇ ਬੰਨ੍ਹ ਬੰਨ੍ਹ ਕੇ ਵੀ ਚਲੋ ਕੋਈ ਨਾ ਕੋਈ ਉਹਨਾਂ ਦੇ ਪਿੰਡ ਜਾ ਕੇ ਡਿੱਗੇਗਾ ਨਾ। ਤੇ ਲਾਗੇ ਲੂਗੇ ਡਿੱਗਦੇ ਰਹੇ ਨੇ, ਕਈ ਸਾਡੇ ਪਿੰਡ ਨਹੀਂ ਕੋਈ, ਲਾਗੇ ਲਾਗੇ ਡਿੱਗਦੇ ਰਹੇ ਨੇ ਪਿੰਡਾਂ 'ਚ।
ਮਾਂ ਦੇ ਵੱਲੋਂ ਦੱਸਦੇ ਸੀ ਪਿੰਡ ਵਾਲੇ?
ਲੋਕ ਸਾਨੂੰ ਦੱਸਦੇ ਰਹੇ ਨੇ ਵੀ ਇਸ ਤਰ੍ਹਾਂ ਭਕਾਨੇ ਸਾਡੇ ਨਿਆਣਿਆਂ ਨੇ ਫੜ ਕੇ ਆਂਦੇ, ਰੁੱਕਾ ਪਾੜ ਕੇ ਸੁੱਟ ਆਏ, ਉਰਦੂ 'ਚ ਲਿਖਿਆ ਸੀ, ਉਰਦੂ 'ਚ ਲਿਖਿਆ ਹੁੰਦਾ ਸੀ। ਇਸ ਤਰ੍ਹਾਂ ਕੰਮ ਚੱਲਦਾ ਰਿਹਾ 12 ਸਾਲ। ਉਹ ਵੀ ਬੜਾ ਤਰਸੇ ਰਹੇ, ਅਸੀਂ ਬੜਾ ਤਰਸੇ ਰਹੇ। ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਥੇ ਹੈਗਾ ਕਿ ਨਹੀਂ, ਨਾ ਸਾਨੂੰ ਪਤਾ ਹੀ ਕੋਈ ਹੈਗਾ ਕਿ ਨਹੀਂ। ਹਾਂਜੀ। ਤੇ 32 ਸਾਲੀ ਮਹਾਰਾਜ ਨਨਕਾਣਾ ਸਾਹਿਬ ਜਾ ਕੇ ਗੁਰੂ ਨਾਨਕ ਸਾਹਿਬ ਨੇ ਮੇਲ ਕਰਾਇਆ।
ਭੈਣਾਂ ਕਦੇ ਇਹ ਚੀਜ਼ਾਂ ਨਹੀਂ ਦੱਸਦੀਆਂ ਕਿ ਮਾਂ ਦੇ ਵੱਲੋਂ ਵੀ ਤੁਹਾਡੇ ਬਾਰੇ ਕਿਹਾ ਜਾਂਦਾ ਸੀ ਕਿ ਮੇਰਾ ਬੱਚਾ ਮੈਨੂੰ ਮਿਲ ਪਵੇ, ਜਾਂ ਇਸ ਤਰ੍ਹਾਂ ਦੇ ਮਾਂ ਦੇ ਬਹੁਤ ਸਾਰੇ ਚਾਅ ਹੁੰਦੇ ਆ?
ਬੜੇ ਜੀ ਬੜੇ, ਉਹ ਤੇ ਬੜੇ ਤਰਸਦੀ ਰਹੀ ਹੈ ਕਿ ਬਹੁਤ ਜ਼ਿਆਦਾ। ਹਾਂ, ਉਹ ਦੱਸਦੀਆਂ ਭੈਣਾਂ ਮੇਰੀਆਂ ਬੜਾ ਤਰਸਦੀ ਰਹੀ ਆ।
ਹਾਂਜੀ।
ਫਿਰ ਮਿਲੇ ਕਦੋਂ ਆਪਣੇ ਭੈਣ ਨੂੰ ਜਾ ਕੇ ਉੱਥੇ?
ਇੱਥੇ ਮਿਲੇ ਆ ਅਸੀਂ 32 ਸਾਲੀ ਸਾਡੇ ਮੇਲ ਹੋਏ ਮਹਾਰਾਜ ਜੀ, 32 ਸਾਲੀ ਉਮਰ ਹੀ ਲੰਘ ਗਈ ਸਾਰੀ।
72 ਸਾਲ ਬਾਅਦ ਭੈਣਾਂ ਦੇ ਨਾਲ ਮਿਲਾਪ ਹੁੰਦਾ ਪਾਕਿਸਤਾਨ।
ਹਾਂਜੀ ਹਾਂਜੀ ਹਾਂਜੀ।
ਕੀ ਗੱਲਾਂ ਸਾਂਝੀਆਂ ਹੋਈਆਂ ਫਿਰ ਪਹਿਲੀ ਮੁਲਾਕਾਤ 'ਚ?
ਸਾਂਝੀਆਂ ਤੇ ਬੜੀਆਂ ਹੋਈਆਂ ਤੇ ਇਹੋ ਹੀ ਦੁੱਖਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਸਾਰੀਆਂ ਹੀ ਤੇ ਸਾਰੀ ਰਾਤ ਹੀ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਤੇ ਚਲੋ ਮਹਾਰਾਜ ਜੋ ਕਰੇ ਹੁਣ ਠੀਕ ਠਾਕ ਆ, ਹੁਣ ਫੇਰ ਜਾਣਾ ਹਾਂ, ਜੋ ਮਹਾਰਾਜ ਕਰੇ ਫੇਰ ਮਿਲਾਂਗੇ ਜਾ ਕੇ ਹੁਣ।
ਬਾਪੂ ਜੀ, ਵਿਛੋੜਾ ਬਹੁਤ ਗੁੱਝੀ ਮਾਰ ਹੁੰਦਾ ਏ ਤੇ ਵਿਛੋੜੇ ਦਾ ਦੁੱਖ ਉਹੀ ਲੋਕ ਜਾਣ ਸਕਦੇ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਆਪਣੇ ਤਨ ਦੇ ਉੱਪਰ ਹੰਢਾਇਆ ਹੁੰਦਾ ਆ। ਤੇ ਕੀ ਮਹਿਸੂਸ ਕਰਦੇ ਹੋ ਇਸ ਚੀਜ਼ ਦੇ ਬਾਬਤ?
ਹਾਂਜੀ ਹਾਂਜੀ। ਅਸੀਂ ਮਹਿਸੂਸ ਇਹੋ ਕਰਦੇ ਹਾਂ ਵੀ ਸਾਨੂੰ ਮਹਾਰਾਜ ਨੇ, ਸਾਡੀ ਦਾਦੀ ਸਾਨੂੰ ਪਾਲ ਗਈ ਤੇ ਸਾਨੂੰ ਮਹਾਰਾਜ ਨੇ ਮੁੜ ਕੇ ਚਲੋ ਸਾਡਾ ਭੈਣ ਸੀ ਮੇਰੀ, ਭੈਣ ਮੇਰੀ ਜਿਹੜੀ ਮੇਰੇ ਤੋਂ ਵੱਡੀ ਸੀ, ਉਹਨੇ ਆਪਣੇ ਸਹੁਰਿਆਂ ਤੋਂ ਸਾਕ ਲਿਆ ਕੇ ਕਰਾ ਕੇ ਮੈਨੂੰ ਵਿਆਹ ਕੇ ਤੇ ਮੇਰਾ ਉਹਨੇ ਬੂਟਾ ਲਾ ਕੇ ਗਈ ਆ, ਉਹਦਾ ਸਵਰਗਾਂ 'ਚ ਵਾਸਾ ਹੈ।
ਅੱਜ ਜਿਵੇਂ ਤੁਸੀਂ ਪਾਕਿਸਤਾਨ ਜਾ ਕੇ ਆਪਣੀ ਭੈਣ ਨੂੰ ਮਿਲ ਸਕਦੇ ਹੋ, ਕੀ ਤੁਹਾਡੀ ਭੈਣ ਵੀ ਇੱਥੇ ਆ ਕੇ ਤੁਹਾਨੂੰ ਮਿਲ ਸਕਦੀ ਹੈ ਕਦੇ?
ਹਾਂ, ਮਿਲ ਸਕਦੀ ਹੈ, ਉਹਨਾਂ ਪਾਸਪੋਰਟ ਬਣਾਏ ਨੇ, ਉਹ ਵੀਜ਼ਾ ਨਹੀਂ ਲੱਗਦਾ ਉਹਨਾਂ ਦਾ।
ਵੀਜ਼ਾ ਕਿਉਂ ਨਹੀਂ ਲੱਗਦਾ, ਕੀ ਕਾਰਨ ਦਿੱਤਾ ਜਾਂਦਾ?
ਪਤਾ ਨਹੀਂ ਕੀ ਗੱਲ ਹੈ, ਉਹ ਨਹੀਂ ਲਾਉਂਦੀ ਉੱਧਰ ਦੀ ਸਰਕਾਰ। ਸਾਡਾ ਇੱਧਰ ਦਾ ਲੱਗ ਜਾਂਦਾ, ਅਸੀਂ ਜਾਂਦੇ ਹਾਂ, ਉੱਧਰ ਦਾ ਨਹੀਂ ਲੱਗਦਾ। ਉਹਨਾਂ ਬਣਾਏ ਪਾਸਪੋਰਟ, ਨਹੀਂ ਉਹਨਾਂ ਦਾ ਵੀਜ਼ਾ ਲੱਗਦਾ, ਨਹੀਂ ਉਹ ਤਰਸਦੀਆਂ ਨੇ ਬੜਾ ਆਉਣ ਨੂੰ।
ਕਿੰਨੇ ਸਮੇਂ ਬਾਅਦ ਜਾਂਦੇ ਉੱਥੇ?
ਮੈਂ ਸਾਲ ਬਾਅਦ ਹੀ ਜਾਂਦਾ ਜੀ, ਜਿੰਨਾ ਚਿਰ ਜੀਣੇ ਆ ਜਾਣਾ ਹੀ ਆ।
ਇੱਕ ਕਿਹਾ ਜਾਂਦਾ ਕਿ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ, ਤੇ ਦੋਨਾਂ ਪੰਜਾਬ ਦੇ ਵਿਚਾਲੇ ਇੱਕ ਬਹੁਤ ਵੱਡੀ ਕੰਡਿਆਲੀ ਤਾਰ ਲੱਗੀ ਹੋਈ ਹੈ, ਫੋਰਸਾਂ ਲੱਗੀਆਂ ਹੋਈਆਂ ਨੇ। ਕੀ ਲੱਗਦਾ ਕਿ ਦੋਨਾਂ ਪੰਜਾਬ ਦੇ ਲੋਕਾਂ ਦੇ ਵਿਚਾਲੇ ਫਰਕ ਕੀ ਨਜ਼ਰ ਆਉਂਦਾ ਹੈ ਤੁਹਾਨੂੰ?
ਫਰਕ ਕੋਈ ਨਹੀਂ, ਉੱਧਰ ਜਾਈਏ ਤੇ ਉਹ ਆਉਂਦੇ ਨੇ ਵੀ ਸਾਡਾ ਜੀਅ ਕਰਦਾ ਵੀ ਅਸੀਂ ਆਪਣੇ ਉਹਨਾਂ ਪਿੰਡਾਂ 'ਚ ਜਾਈਏ। ਸਾਡਾ ਫਲਾਣਾ ਪਿੰਡ, ਦੂਜਾ ਦਾ ਮੇਰਾ ਫਲਾਣਾ ਪਿੰਡ, ਲਾਗੇ ਲਾਗੇ ਆ ਸਾਰੇ ਪਿੰਡ ਦਾ, ਇਹਨਾਂ ਪਿੰਡਾਂ ਦੇ ਨਾਂ ਲੈਂਦੇ ਨੇ, ਸਾਡੇ ਪਿੰਡ ਦਾ ਵੀ ਨਾਂ ਲੈਂਦੇ ਨੇ, ਅੱਬਾ ਰਾਈ ਦਾ ਨਾਂ ਲੈਂਦੇ ਨੇ, ਸਾਡਾ ਪਿੰਡ ਕੋਈ ਆਂਦਾ ਮੇਰਾ ਮੱਕਵਾਲ ਪਿੰਡ। ਇਸ ਤਰ੍ਹਾਂ ਹੀ ਬਹੁਤ ਦੁਨੀਆ ਤਰਸਦੀ ਆ ਵੀ ਅਸੀਂ ਆਉਂਦੇ, ਸਾਡੀਆਂ ਕਈ ਹੈ ਨੇ ਬੁੱਢੇ ਉੱਥੇ ਆਉਂਦੇ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਫੇਰ ਵਾਪਸ। ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੁਸਲਮਾਨ ਸਾਡੇ ਨਾਲ, ਸਿੱਖਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਾਨੂੰ।
ਤੁਹਾਨੂੰ ਲੱਗਦਾ ਹੈ ਆਪਣੇ ਸਮੁੱਚੇ ਅਨੁਭਵ 'ਚ ਸਮਝਦੇ ਹੋ?
ਉੱਥੇ ਅਸੀਂ ਜਾਂਦੇ ਹਾਂ, ਸਾਨੂੰ ਪੁੱਛਦੇ ਨੇ ਵੀ ਦੱਸੋ ਕਿ ਤੁਹਾਨੂੰ ਕੋਈ ਤਕਲੀਫ, ਤੁਹਾਨੂੰ ਕੀ ਮਹਿਸੂਸ ਹੋਣ ਡਿਆ ਵੀ ਅਸੀਂ ਇੱਥੇ ਆਏ ਹਾਂ, ਵੀ ਸਾਨੂੰ ਕੋਈ ਚੰਗਾ ਚਾਹੁੰਦਾ ਜਾਂ ਕੀ ਸਮਝਦੇ ਹੋ ਤੁਸੀਂ। ਇੰਨਾ ਪਿਆਰ ਜੱਫੀਆਂ ਪਾ ਪਾ ਕੇ ਮਿਲਦੇ ਨੇ, ਕੋਈ ਗੱਲ ਹੀ ਨਹੀਂ ਕਰਨ।
ਜਿਹੜੀ ਵੰਡ ਪੰਜਾਬ ਦੇ ਦੋ ਖਿੱਤਿਆਂ ਦੇ ਦਰਮਿਆਨ ਪਾ ਦਿੱਤੀ ਜਾਂਦੀ ਹੈ, ਲੱਗਦਾ ਸੀ ਇਹ ਚੀਜ਼ ਦੀ ਲੋੜ ਹੈਗੀ ਹੈ ਵੰਡ ਪਾਉਣ ਦੀ ਜਿਹੜੀ 47 ਚ ਕੀਤੀ ਜਾਂਦੀ ਆ?
ਨਾ ਜੀ, ਕੋਈ ਖਿਆਲ ਹੀ ਨਹੀਂ ਤੇ ਨਾ।
ਲੋਕ ਚਾਹੁੰਦੇ ਸੀ,
ਨਾ, ਕੋਈ ਨਹੀਂ ਚਾਹੁੰਦਾ।
ਕੀਤਾ ਕਿਉਂ ਗਿਆ ਇਹ?
ਇਹ ਕੀਤਾ ਉਦੋਂ ਜੀ, ਉਹਨਾਂ ਦੇ ਜਿਹੜੇ ਆਪਣੇ ਪ੍ਰਧਾਨ ਸਨ, ਉਹਨਾਂ ਨੇ ਜੋ ਕਰਨਾ ਸੀ ਕਰਨਾ ਸੀ, ਜੋ ਕੁਝ ਹੋਇਆ।
ਲੋਕ ਰਾਏ ਬਿਲਕੁਲ ਨਹੀਂ ਲਈ ਗਈ।
ਨਾ ਨਾ ਨਾ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਉਹਨਾਂ ਮੈਸੇਜ ਇਹ ਆ ਵੀ ਅਸੀਂ ਤੇ ਆਉਂਦੇ ਹਾਂ ਵੀ ਸਾਨੂੰ ਸਾਡੀਆਂ ਭੈਣਾਂ ਮਿਲਣ ਕੇ ਆਣ ਕੇ ਸਾਨੂੰ ਕਿਤੇ ਉਹ ਪਾਸਪੋਰਟ ਉਹਨਾਂ ਦਾ ਵਿਚਾਰੀਆਂ ਦੇ ਬਣੇ ਨੇ ਤੇ ਕਿਤੇ ਉਹਨਾਂ ਦਾ ਵੀਜ਼ਾ ਲੱਗ ਜੇ ਤੇ ਕਿਤੇ ਉਹ ਏਦਾਂ ਤਰਸਦੀਆਂ ਵੀ ਆਪਣੀ ਮਾਂ ਦਾ ਪਿੰਡ ਵੇਖਣਾ ਹਾਂ ਜਾ ਕੇ। ਤੇ ਨਹੀਂ ਉਹਨਾਂ ਦਾ ਕੋਈ ਚਾਰਾ ਚੱਲਣ ਡਿਆ ਜੇ, ਵਿਚਾਰੀਆਂ ਬਹੁਤ ਤਰਸਦੀਆਂ। ਹੁਣ ਫੇਰ ਜਾਣਾ ਮੈਂ ਜਾ ਕੇ ਫੇਰ ਮਿਲ ਕੇ।
ਜਿਉਂਦੇ ਜੀ ਸੁਪਨਾ ਹੈਗਾ ਤੁਹਾਡਾ ਕਿ ਮਾਂ ਦਾ ਜਿਹੜਾ ਪਿੰਡ ਹੈ ਆਪਣੀਆਂ ਭੈਣਾਂ ਨੂੰ ਦਿਖਾ ਲਿਆ ਜਾਵੇ?
ਹਾਂਜੀ ਹਾਂਜੀ, ਅਸੀਂ ਤਾਂ ਨਾ ਉਹ ਖੁਸ਼ੀ ਨਾਲ ਆਉਣ ਤਾਂ ਉਹਨਾਂ ਨੂੰ ਸਭ ਇਲਾਕਾ ਗੱਡੀ ਤੇ ਘੁਮਾਈਏ, ਸਭ ਆਪਣਾ ਇੱਥੇ ਜੋ ਵੀ ਇਲਾਕਾ ਲਾਗਾ ਸਭ ਦਰਸ਼ਨ ਮੇਲੇ ਕਰਾਈਏ ਉਹਨਾਂ ਨੂੰ, ਕਰਾਵਾਂਗੇ। ਇਹੋ ਹੀ ਆਸ ਹੈ ਸਾਡੀ, ਆਉਣਗੀਆਂ ਜਦੋਂ ਹਾਂ ਸਾਰੇ ਉਹਨਾਂ ਨੂੰ ਦਰਸ਼ਨ ਮੇਲੇ ਕਰਾਵਾਂਗੇ।
ਬਿਲਕੁਲ, 47 ਦੀ ਵੰਡ ਦੇ ਉਸ ਦੁਖਾਂਤ ਦਾ ਗਹਿਰਾ ਜ਼ਿਕਰ ਤੁਹਾਡੇ ਸਨਮੁਖ ਰੱਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਖੁਸ਼ੀ ਤੇ ਚਾਵਾਂ ਮਲਾਰਾਂ ਦੇ ਨਾਲ ਹੱਸਦੇ ਵਸਦੇ ਪਰਿਵਾਰਾਂ ਦਾ ਵਿਛੋੜਾ ਪੈਂਦਾ ਤੇ ਉਸ ਸਮੇਂ ਦੇ ਦਰਮਿਆਨ ਇੱਕ ਜਿਹੜੀ ਕਹਿ ਸਕਦੇ ਹਾਂ ਕਿ ਵੱਡੀ ਸੱਟ ਹੈ, ਉਹ ਇੱਕ ਅਜਿਹੇ ਪਰਿਵਾਰ ਦੇ ਉੱਪਰ ਵੱਜਦੀ ਹੈ ਜਿਹੜਾ ਪਰਿਵਾਰ ਪਹਿਲਾਂ ਹੀ ਬਹੁਤ ਸਾਰੀਆਂ ਚੁਣੌਤੀਆਂ ਦੇ ਨਾਲ ਜੂਝਦਾ ਪਿਆ ਸੀ। ਪਰ ਅੱਜ ਵੀ ਬਜ਼ੁਰਗ ਬਾਬਾ ਬਾਪੂ ਬੇਅੰਤ ਸਿੰਘ ਦੇ ਜਿਹੜੇ ਵਿਛੜੇ ਹੋਏ ਭੈਣਾਂ ਨੇ, ਉਹ ਚਾਹੁੰਦੀਆਂ ਨੇ ਕਿ ਆਪਣੇ ਮਾਤਾ ਦੇ ਪਿੰਡ, ਆਪਣੇ ਭਰਾ ਦੇ ਪਿੰਡ ਨੂੰ ਜਾ ਕੇ ਜ਼ਰੂਰ ਦੇਖਣਾ ਚਾਹੀਦਾ ਹੈ। ਪਰ ਇਸ ਚੀਜ਼ ਦੇ ਬਾਬਤ ਤੁਸੀਂ ਆਪਣਾ ਕੀ ਨਜ਼ਰੀਆ ਰੱਖਦੇ ਹੋ ਤੇ ਇਸ ਵੰਡ ਦੇ ਦਰਮਿਆਨ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ, ਤੁਸੀਂ ਵੀ ਆਪਣਾ ਪੁਆਇੰਟ ਆਫ View ਜ਼ਰੂਰ ਦਿਓ। ਅੱਗੇ ਵੀ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।